तो हो कि जी मैं लेबर करके पैसे जे मैं दिहाड़ी लाके पैसे रहा कि पार्टी काम करो हालासे लैके पूरे चल तो शायद तौबे अच कतले ਉਹ ਪੈਸੇ ਤਾਂ ਮੇਰੇ ਪ੍ਰੋਫੀਟ ਦਾ ਮਨੂਮੁਨਿਆ ਮੈਂ ਬੇਸ਼ੱਕ ਤੁਹਾਡੀ ਨਹੀਂ ਰਹੂੰਗਾ ਤੁਹਾਡੇ ਪਰਿਵਾਰਾਂ ਨਾਲ ਨਹੀਂ ਰਹੂੰਗਾ ਤੁਸੀਂ ਅੱਜ ਉਹ ਜਿਹੜਾ ਛੇ ਆਮੇਸ਼ਾ ਬੋਲਦੇ ਹੁੰਦੇ ਆ ਕਿੰਨਾ ਬਾਗ ਬੜਾ ਨਰ ਭਾਈ ਬੜਾ ਨਾ ਬਾਯੂ ਬੜਾ ਨਾ ਬਾਪਾ ਬੜਾ ਸਭ ਤੋਂ ਵੱਡਾ ਪੈਸਾ ਰੁਪਈਆ ਪਰ ਤੁਸੀਂ ਉਹ ਗੱਲ ਨੂੰ ਉਸ ਜਿਹੜੀ કહਾ ਤੁਸੀਂ ਮੂਤਾਂ ਮਾਰਿਆ ਜਿਹੜਾ ਤੁਸੀਂ ਅੱਜ ਇਕੱਠੇ ਹੋ ਕੇ ਆਏ ਹੋ ਕਿਉਂਕਿ ਮੈਂ ਥਿੱਲੋ ਸਾਹਿਬ ਨੂੰ ਕਹਿੰਦਾ ਸੀ ਕਿ ਮੈਂ ਕਿਸੇ ਨੂੰ ਸੋਸ਼ਲ ਮੀਡੀਆ ਤੇ ਕਿਸੇ ਨੂੰ ਮੈਂ ਕੋਈ ਮੈਸੇਜ ਨਹੀਂ ਦਿੱਤਾ ਕੀ ਆਪਾਂ ਇਕੱਠੇ ਹੋਣਾ ਵਰਕਰਾਂ ਨੇ ਇਕੱਠੇ ਹੋਣਾ ਮੈਂ ਜੇਪ ਆਪੇ ਦੋ ਤਣ ਬੰਦਿਆਂ ਨੂੰ ਕਿਆ ਚੀਜ਼ ਦਾ ਪਾਪ ਨੇ ਜਿਹੜੇ ਟਕਸਾਲੀ ਆਪਰ ਨੂੰ ਇਕੱਠੇ ਕਰੀਏ ਕਿਉਂਕਿ ਡੋਲੇ ਪਏ ਐ ਘਬਰਾਏ ਪਏ ਐ ਵੀ ਹੁਣ ਸਾਡਾ ਪਤਾ ਨਹੀਂ ਕੀ ਹੋਊਗਾ ਤੁਹਾਨੂੰ ਵੀ ਪ੍ਰੇਸ਼ਾਨ ਲੱਗ ਜਾਣਾ ਇਹ ਮੇਰੇ ਜਿਹੜੇ ਤੁਸੀਂ ਇੱਥੇ ਬੈਠੇ ਹੋ ਜਿੰਦਰ ਦੀ ਪਾਗ ਨੂੰ ਫਿਸਾਰੇ ਤੇ ਢਿੰਪੀ ਦੀ ਪਾਗ ਨੇ ਇੱਕ ਇੱਕ ਲੜਾ ਜੀ ਸਾਰੇ ਜਿੰਨੇ ਬੈਠੇ ਸਿਰ ਤੋਂ ਮੇਰਾ ਤੁਆਡੇ ਉੱਤੇ ਤਾਂ ਜ਼ਿੰਦਗੀ ਚੁਕਦਾ ਰਹੂਗਾ ਔਰ ਮਤ ਸੋਚਿਓ ਕਿ ਤੁਹਾਡੇ ਨਾਲ ਕਦੇ ਕੋਈ ਵਦੀਕੀ ਹੋ ਜੂਗੀ ਮਤ ਸੋਚਿਓ ਕਿ ਕਾਲੀ ਜਦ ਦੇ ਬੰਦੇ ਤੁਹਾਡੇ ਉੱਪਰ ਨਹੀਂ ਮੈਣਾਂਗੇ ਮੈਂ ਸਾਰੇ ਲਾ ਬੈਠੇ ਆਪਣੇ ਕਰਕੇ ਲਈ ਇਹ ਇਹ ਹੈ ਜਿਆ ਕਾ ਪਰਿਆ ਇਹਨਾਂ ਦਾ ਆਸ਼ੀਰਵਾਦ ਹਰ ਪਾਸੇ ਆਪਣੇ ਸਿਰ ਤੇ ਹੋਣਾ ਚਾਹੀਦਾ ਫਿਰ ਆਪਾਂ ਜੁੜਦੇ ਆ ਮੈਂ ਹਰੇਕ ਆਕਾਲੀ ਕਲ ਦੇ ਵਕਤ ਨੂੰ ਇਹੀ ਕਹਿੰਦਾ ਕਿ ਜੈ ਮਕਸਮਾ ਉਸ ਪ੍ਰਮਾਤਮਾ ਨੇ ਦਿੱਤਾ ਬਾਈਲੈਕਸ਼ਨ ਆਇਆ ਤੇ ਆਪਣੀ ਸੁਣੀ ਗਈ ਤੇ ਆਈ ਲੋਕੀਲੇ ਬਹਿਣਾ ਸੀ बैठा परमात्मा करता जो करता आप कुछ कर सकते सो तो परमात्मा ने अपा मौका दिता हर इंसान का मैं काम करूंगा जिन ही जो कर रहेगा दिन रात सेवा करूंगा कदि पिट नहीं लगू भ्या वादा करता